ਗੱਲ ਮੌਸਮ ਦੀ, ਜਲਵਾਯੂ ਪਰਿਵਰਤਨ ਦੀ ਅਸੀਂ ਕਰ ਰਹੇ ਹਾਂ, ਜਿਸ ਹਿਸਾਬ ਦੇ ਨਾਲ ਉੱਤਰ ਭਾਰਤ ਦੇ ਵਿੱਚ ਗਰਮੀ ਜ਼ੋਰਾਂ ਤੇ ਹੈ, ਗਰਮੀ ਦਾ ਸਿਖਰ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਲੋਕ ਗਰਮੀ ਦੇ ਚਲਦੇ ਹਾਲੋਂ ਬੇਹਾਲ ਹੋ ਰੱਖੇ ਨੇ। ਪਾਰਾ ਜਿਹੜਾ ਹੈ 48 ਡਿਗਰੀ ਸੈਲਸੀਅਸ ਤੱਕ ਪਹੁੰਚ ਚੁੱਕਿਆ ਹੈ। ਸੋ ਅਜਿਹੇ ਦੇ ਵਿੱਚ ਦੇਸ਼ ਦੇ ਹੋਰ ਥਾਵਾਂ ਦੀ ਗੱਲ ਕੀਤੀ ਜਾਵੇ ਤਾਂ ਚੱਕਰਵਾਤੀ ਤੂਫਾਨ ਜਿਹੜਾ ਹੈ ਉਹ ਵੀ ਕਿਤੇ ਨਾ ਕਿਤੇ ਹੁਣ ਦਸਤਕ ਦਿੰਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਮੌਨਸੂਨ ਦੀ ਦਸਤਕ ਜਿਹੜੀ ਹੈ ਉਹ ਥੋੜੀ ਲੇਟ ਦੱਸੀ ਜਾ ਰਹੀ ਹੈ, ਪਰ ਬਾਵਜੂਦ ਇਸ ਦੇ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਤਬਾਹੀ ਦਾ ਮੰਜ਼ਰ ਪਹਿਲਾਂ ਤੁਸੀਂ ਦੇਖੋ, ਉਸ ਤੋਂ ਬਾਅਦ ਪੱਛਮ ਬੰਗਾਲ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਪਾ ਰਿਹਾ ਕਿ ਕਿਸ ਤਰ੍ਹਾਂ ਦੇ ਨਾਲ ਸਾਈਕਲੋਨ ਰੇਮਲ ਜਿਹੜਾ ਹੈ ਉਸਨੇ ਦਸਤਕ ਦਿੱਤੀ ਹੈ ਔਰ ਭਾਰੀ ਮੀਂਹ ਇਸ ਦੇ ਨਾਲ ਸ਼ੁਰੂ ਹੋ ਚੁੱਕਿਆ ਹੈ। ਇੱਕ ਤੋਂ ਬਾਅਦ ਇੱਕ ਕਰਕੇ ਤਸਵੀਰਾਂ ਦੇ ਵਿੱਚ ਅਸੀਂ ਦੇਖ ਪਾ ਰਹੇ ਹਾਂ ਕਿ ਹਾਲਾਤ ਚਿੰਤਾਜਨਕ ਨੇ। ਲੋਕ ਜਿਹੜੇ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਉਣ ਦੀ ਕਵਾਇਦ ਸ਼ੁਰੂ ਹੋ ਚੁੱਕੀ ਹੈ। ਦਰਅਸਲ ਪੱਛਮੀ ਬੰਗਾਲ ਤੇ ਬੰਗਲਾਦੇਸ਼ ਦੇ ਵਿਚਾਲੇ ਚੱਕਰਵਾਤ ਰੇਮਲ ਪਹੁੰਚਿਆ। ਬੰਗਾਲ ਦੇ ਕਈ ਹਿੱਸੇ ਜਿਹੜੇ ਨੇ ਜਿੱਥੇ ਕਿ ਭਾਰੀ ਮੀਂਹ ਪੈ ਰਿਹਾ ਹੈ। IMD ਦੇ ਵੱਲੋਂ ਹੁਣ ਬੰਗਲਾਦੇਸ਼ ਦੇ ਨਾਲ ਲੱਗਦੇ ਜਿਹੜੇ ਪੱਛਮੀ ਬੰਗਾਲ ਦੇ ਤਟੀ ਖੇਤਰ ਨੇ, ਉੱਥੇ ਲੈਂਡਫਾਲ ਦੀ ਪ੍ਰਕਿਰਿਆ ਸ਼ੁਰੂ ਦੱਸੀ ਜਾ ਰਹੀ ਹੈ। ਸੋ ਇਸੇ ਦੇ ਚਲਦੇ ਅਗਲੇ ਜਿਹੜੇ 4 ਘੰਟੇ ਨੇ ਉਹ ਇਸੇ ਤਰ੍ਹਾਂ ਦੇ ਨਾਲ ਇਹ ਪ੍ਰਕਿਰਿਆ ਜਾਰੀ ਰਹੇਗੀ। ਸੋ ਭਾਰਤੀ ਜਲ ਸੈਨਾ ਤੇ NDRF ਦੀਆਂ ਟੀਮਾਂ ਚੱਕਰਵਾਤ ਰੇਮਾਲ ਨੂੰ ਲੈ ਕੇ ਹੁਣ ਅਲਰਟ ਮੋਡ ਤੇ ਨੇ। ਹਾਲਾਂਕਿ IMD ਦਾ ਇਹ ਵੀ ਕਹਿਣਾ ਹੈ ਕਿ ਅੱਜ ਅੱਧੀ ਰਾਤ ਤੱਕ ਬੰਗਲਾਦੇਸ਼ ਤੇ ਇਹਦੇ ਨਾਲ ਲੱਗਦੇ ਜਿੰਨੇ ਵੀ ਪੱਛਮੀ ਬੰਗਾਲ ਦੇ ਤੱਟ ਨੇ, ਸੋ ਉਹਨਾਂ ਨੂੰ ਵੱਧ ਤੋਂ ਵੱਧ 110 ਤੋਂ 120 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਇੱਥੇ ਹਵਾ ਜਿਹੜੀ ਹੈ ਉਹ ਚੱਲੇਗੀ। ਚੱਕਰਵਾਤੀ ਤੂਫਾਨ ਦੀ ਜਦੋਂ ਅਸੀਂ ਗੱਲ ਕਰਦੇ ਹਾਂ, 12 ਤੋਂ ਲੈ ਕੇ 1 ਵਜੇ ਦੇ ਵਿਚਾਲੇ ਬੰਗਲਾਦੇਸ਼ ਨੂੰ ਇਹ ਪਾਰ ਕਰ ਸਕਦਾ, ਇਹ ਵੀ ਸੰਭਾਵਨਾ ਬਣੀ ਹੈ। ਹਾਲਾਂਕਿ ਇੱਥੇ ਇਹ ਕਮਜ਼ੋਰ ਵੀ ਦਿਖਾਈ ਦੇ ਸਕਦਾ, ਇਹ ਵੀ ਇੱਕ ਸੰਭਾਵਨਾ ਬਣੀ ਹੋਈ ਹੈ। ਰੇਮਲ ਸ਼ਬਦ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਅਰਬੀ ਭਾਸ਼ਾ ਤੋਂ ਇਹ ਲਿਆ ਗਿਆ ਹੈ, ਜਿਹਦਾ ਅਰਥ ਰੇਤ ਦੱਸਿਆ ਜਾਂਦਾ ਹੈ। ਪਰ ਹੁਣ ਤਾਜ਼ਾ ਹਾਲਾਤ ਕੀ ਨੇ ਉਹ ਵੀ ਅਸੀਂ ਤੁਹਾਨੂੰ ਦੱਸ ਰਹੇ ਹਾਂ। 1 ਲੱਖ ਲੋਕ ਜਿਹੜੇ ਨੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ, ਕਿਉਂਕਿ ਗੰਭੀਰ ਚੱਕਰਵਾਤੀ ਤੂਫਾਨ ਜਿਹੜਾ ਹੈ, ਸੋ ਉਸ ਦੇ ਚਲਦੇ ਹਾਲਾਤ ਤਣਾਅਪੂਰਨ ਨੇ। ਅਧਿਕਾਰੀਆਂ ਨੇ ਦੇਸ਼ ਦੇ ਹੇਠਲੇ ਦੱਖਣ ਪੱਛਮੀ ਤੱਟ ਜਿਹੜੇ ਨੇ ਉਹਨਾਂ ਦੇ ਸਾਰੇ ਇਲਾਕਿਆਂ ਤੋਂ 8 ਲੱਖ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹਨਾਂ ਨੂੰ ਸੁਰੱਖਿਅਤ ਇੱਥੇ ਬਾਹਰ ਕੱਢ ਲਿਆ। ਨਾਲ ਹੀ ਪੱਛਮ ਬੰਗਾਲ ਸਰਕਾਰ ਜਿਹੜੀ ਹੈ ਉਸ ਦੇ ਵੱਲੋਂ ਵੀ ਸੁੰਦਰਬਨ ਤੇ ਸਾਗਰ ਟਾਪੂ ਸਮੇਤ ਜਿੰਨੇ ਵੀ ਤੱਟਵਰਤੀ ਜਿਹੜੇ ਖੇਤਰ ਨੇ ਉੱਥੋਂ ਲਗਭਗ 1,10,000 ਲੋਕ ਜਿਹੜੇ ਨੇ ਉਹਨਾਂ ਨੂੰ ਹੁਣ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ। ਸੋ ਹੁਣ ਅੱਗੇ ਕੀ ਕੁਝ ਤਿਆਰੀਆਂ ਨੇ ਉਹਨਾਂ ਦੀ ਗੱਲ ਕੀਤੀ ਜਾਏ, ਚੱਕਰਵਾਤੀ ਤੂਫਾਨ ਰੇਮਲ ਦੇ ਨਾਲ ਨਜਿੱਠਣ ਦੇ ਲਈ ਤਿਆਰੀਆਂ ਕਰਨ ਦੀ ਇੱਕ ਸਮੀਖਿਆ ਮੀਟਿੰਗ ਜਿਹੜੀ ਹੈ ਉਹ ਪਹਿਲਾਂ PM Modi ਵੱਲੋਂ ਵੀ ਕੀਤੀ ਗਈ ਸੀ। ਚੱਕਰਵਾਤੀ ਤੂਫਾਨ ਦੇ ਅੱਧੀ ਰਾਤ ਨੂੰ ਬੰਗਲਾਦੇਸ਼ ਤੇ ਹੋਰ ਜਿਹੜੇ ਰਾਜ ਨੇ ਉੱਥੇ ਤਟਾਂ ਨਾਲ ਟਕਰਾਉਣ ਦੀ ਜਿਹੜੀ ਸੰਭਾਵਨਾ, ਗੁਆਂਢੀ ਰਾਜਾਂ ਨਾਲ ਦੇ ਤਟਾਂ ਨਾਲ ਟਕਰਾਉਣ ਦੀ ਸੰਭਾਵਨਾ ਬਣੀ ਹੈ। ਸੋ ਇਸੇ ਦੇ ਚਲਦੇ ਅਸੀਂ ਕਹਿ ਸਕਦੇ ਹਾਂ ਜਿਹੜਾ ਕੋਲਕਾਤਾ ਹੈ ਉਹ ਤੇ ਇਸ ਦੇ ਜਿਹੜੇ ਹੋਰ ਤਟਵਰਤੀ ਇਲਾਕੇ ਨੇ, ਉੱਥੇ ਭਾਰੀ ਮੀਂਹ ਪਿਆ ਹੈ। ਪਰ ਤਬਾਹੀ ਦਾ ਮੰਜ਼ਰ ਤੁਸੀਂ ਦੇਖ ਪਾ ਰਹੇ ਹੋ ਕਿ ਲੋਕ ਜਿਹੜੇ ਨੇ ਉਹ ਘਰੋਂ ਇੱਕ ਤਰ੍ਹਾਂ ਨਾਲ ਬੇਘਰ ਅਸੀਂ ਕਹਿ ਸਕਦੇ ਹਾਂ ਹੋ ਚੁੱਕੇ ਨੇ, ਕਿਉਂਕਿ ਕਈ ਲੋਕਾਂ ਨੂੰ ਹੁਣ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਗਿਆ ਹੈ। ਹਾਲਾਤ ਤਣਾਅਪੂਰਨ ਬਣੇ ਹੋਏ ਨੇ। ਆਉਣ ਵਾਲੇ ਸਮੇਂ 'ਚ ਕੀ ਤਸਵੀਰ ਰਹਿੰਦੀ ਹੈ, ਇਹ ਦੇਖਣਾ ਬੇਹੱਦ ਅਹਿਮ ਰਹੇਗਾ। ਪਰ ਸਭ ਤੋਂ ਅਹਿਮ ਸਵਾਲ ਇਹਨਾਂ ਤਮਾਮ ਤਸਵੀਰਾਂ ਤੋਂ ਬਾਅਦ ਅਸੀਂ ਦੇਖ ਪਾ ਰਹੇ ਹਾਂ ਕਿ ਜਦੋਂ ਘਰਾਂ ਦੀਆਂ ਛੱਤਾਂ ਉੱਡ ਗਈਆਂ, ਲੋਕ ਘਰੋਂ ਬੇਘਰ ਹੋ ਗਏ, ਪੰਛੀ, ਪਸ਼ੂ, ਜਾਨਵਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਸਹਿਮ ਦੇ ਡਰ ਦੇ ਸਾਏ ਹੇਠ ਨੇ। ਸੋ ਇਸ ਦੇ ਪਿੱਛੇ ਵਜ੍ਹਾ ਕੀ ਹੈ? ਹਾਲਾਂਕਿ ਚੱਕਰਵਾਤੀ ਤੂਫਾਨ ਜਿਹੜਾ ਹੈ ਉਹ ਆਪਣੀ ਗਤੀ ਨਾਲ ਆਉਂਦਾ ਹੈ, ਮੌਨਸੂਨ ਹਿੱਟ ਕਰਦਾ ਹੈ, ਕਈ ਇਸ ਦੇ ਪਿੱਛੇ ਕਾਰਨ ਹੋਰ ਹੁੰਦੇ ਨੇ। ਸੋ ਬਾਵਜੂਦ ਇਸ ਦੇ ਜਲਵਾਯੂ ਪਰਿਵਰਤਨ ਜਿਹੜਾ ਹੈ ਉਹ ਇੱਕ ਵੱਡਾ ਕਾਰਨ ਮੰਨਿਆ ਜਾਂਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਰੁੱਖਾਂ ਦੀ ਕਟਾਈ ਜਿਹੜੀ ਹੋ ਰਹੀ ਹੈ, ਅਸੀਂ ਵਾਤਾਵਰਣ ਨੂੰ ਜਿਹੜਾ ਹੈ ਉਹ ਗੰਧਲਾ ਕਰਨ ਦੇ ਵਿੱਚ ਲੱਗੇ ਹਾਂ, ਇਸ ਬਾਰੇ ਸੋਚ ਨਹੀਂ ਰਹੇ, ਸੰਜੀਦਾ ਨਹੀਂ ਹੋ ਪਾ ਰਹੇ। ਸੋ ਆਉਣ ਵਾਲੇ ਸਮੇਂ 'ਚ ਚਾਹੇ ਉਹ ਮੌਨਸੂਨ ਹੋਏ ਜਾਂ ਫਿਰ ਅਸੀਂ ਕਹਿ ਸਕਦੇ ਹਾਂ ਕਿ ਗਰਮੀ ਦਾ ਜਿਹੜਾ ਕਹਿਰ ਹੈ ਉਹ ਦੇਖਣ ਨੂੰ ਮਿਲ ਰਿਹਾ ਹੈ। ਸੋ ਕਈ ਅਜਿਹੇ ਕਾਰਨ ਨੇ ਜਿਹੜੇ ਕਿ ਕਿਤੇ ਨਾ ਕਿਤੇ ਹੁਣ ਸਾਡੇ ਲਈ ਸੋਚਣ ਦਾ ਵਿਸ਼ਾ ਨੇ। ਜੇਕਰ ਅਸੀਂ ਹੁਣ ਨਾ ਸੰਭਲੇ ਤਾਂ ਆਉਣ ਵਾਲੇ ਸਮੇਂ 'ਚ ਹਾਲਾਤ ਜਿਹੜੇ ਨੇ ਉਹ ਹੋਰ ਬੱਤਰ ਹੋ ਸਕਦੇ ਨੇ। ਸੋ ਅਜਿਹੇ ਦੇ ਵਿੱਚ ਤੁਹਾਡੀ ਕੀ ਰਾਏ ਹੈ? ਤੁਸੀਂ ਸਾਡੇ ਸੋਸ਼ਲ ਮੀਡੀਆ ਹੈਂਡਲਸ ਤੇ ਸਾਨੂੰ ਲਿਖ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਤੁਹਾਡੀ ਰਾਏ ਜਿਹੜੀ ਹੈ ਉਸ ਦਾ ਅਸੀਂ ਇੰਤਜ਼ਾਰ ਕਰਾਂਗੇ।